ਉਹ Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਸੂਬਿਆਂ ਦੇ ਵਿੱਤੀ ਸੰਕਟ ਬਾਰੇ। ਦੋਸਤੋ, ਕੋਈ ਇੱਕ ਨਹੀਂ, ਦੋ ਨਹੀਂ, ਦੇਸ਼ ਦੇ ਕਈ ਜਿਹੜੇ ਗੈਰ ਭਾਜਪਾਈ ਸੂਬੇ ਨੇ ਉਹਨਾਂ ਦੇ ਵਿੱਚ ਵਿੱਤੀ ਸੰਕਟ ਲਗਾਤਾਰ ਵੱਧਦਾ ਜਾ ਰਿਹਾ ਹੈ। ਉੱਥੇ ਮੁਸ਼ਕਲਾਂ ਸੂਬਿਆਂ ਦੀਆਂ ਵੱਧ ਰਹੀਆਂ ਨੇ, ਜਿਸ 'ਚ ਕੇਂਦਰ ਸਰ- ਸਰਕਾਰ ਸਹਿਯੋਗ ਕਰਨ ਦੀ ਥਾਂ ਤੇ, ਉਹਨਾਂ ਦੀ ਮਦਦ ਕਰਨ ਦੀ ਥਾਂ ਤੇ ਉਹਨਾਂ ਦੇ ਵਿੱਚ ਜਿਹੜਾ ਹੈਗਾ ਹੋਰ ਕਈ ਤਰ੍ਹਾਂ ਦੇ ਅੜਿੱਕੇ ਖੜ੍ਹੇ ਕਰਨ ਦੀ ਕੋਸ਼ਿਸ਼ਾਂ ਕਰ ਰਹੀ ਹੈ। ਇਹ ਵੀ ਕੋਈ ਇੱਕ ਦੋ ਨਹੀਂ ਬਲਕਿ ਕਈ ਸੂਬਿਆਂ 'ਚ ਸਾਨੂੰ ਦੇਖਣ ਨੂੰ ਮਿਲ ਰਿਹਾ। ਇੰਨਾ ਹੀ ਨਹੀਂ, ਜੇਕਰ ਗੱਲ ਕਰੀਏ ਤਾਂ ਕੇਂਦਰ ਸਰਕਾਰ ਵੱਲੋਂ ਵਿਸ਼ੇਸ਼ ਤੌਰ ਤੇ ਜਿਹੜੇ ਵਿਰੋਧੀ ਪਾਰਟੀਆਂ ਵਾਲੀਆਂ ਜਾਂ ਗੈਰ ਭਾਜਪਾਈ ਸੂਬਿਆਂ ਦੀਆਂ ਵੀ ਕਿ ਰਾਜਨੀਤਿਕ ਪਾਰਟੀਆਂ ਦੀ ਸਰਕਾਰ ਹੈ ਜਾਂ ਭਾਜਪਾ ਗੱਠਜੋੜ ਤੋਂ ਬਾਹਰ ਲਈ ਰਾਜਨੀਤਿਕ ਪਾਰਟੀਆਂ ਦੀ ਸਰਕਾਰ ਹੈ, ਉਹਨਾਂ ਸੂਬਿਆਂ ਦੇ ਵਿੱਚ ਤਾਂ ਵਿਸ਼ੇਸ਼ ਤੌਰ ਤੇ ਵਿੱਤੀ ਸੰਕਟ ਖੜ੍ਹਾ ਕਰਨ ਦੀਆਂ ਸਰਕਾਰ ਪੁਰਜ਼ੋਰ ਕੋਸ਼ਿਸ਼ਾਂ ਕਰ ਰਹੀ ਹੈ। ਇਸੇ ਕਰਕੇ ਨਾ ਤਾਂ ਉਹਨਾਂ ਸੂਬਿਆਂ ਨੂੰ ਕੋਈ ਮਾਲੀ ਮਦਦ ਕੀਤੀ ਜਾ ਰਹੀ ਹੈ, ਨਾ ਕੋਈ ਫੰਡ ਦਿੱਤੇ ਜਾ ਰਹੇ ਨੇ। ਇੰਨਾ ਹੀ ਨਹੀਂ, ਉਹਨਾਂ ਸੂਬਿਆਂ ਦੇ ਜਿਹੜੇ ਬਕਾਏ ਕੇਂਦਰ ਸਰਕਾਰ ਵੱਲ ਖੜ੍ਹੇ ਨੇ, ਉਹ ਬਕਾਏ ਵੀ ਕੇਂਦਰ ਸਰਕਾਰ ਦੇਣ ਤੋਂ ਗੁਰੇਜ਼ ਕਰ ਰਹੀ ਹੈ, ਜਿਸ ਕਰਕੇ ਉਹਨਾਂ ਸਾਰੇ ਹੀ ਸੂਬਿਆਂ ਦੀ ਮੁਸ਼ਕਲਾਂ ਲਗਾਤਾਰ ਵੱਧਦੀਆਂ ਜਾ ਰਹੀਆਂ ਨੇ। ਜੇ ਗੱਲ ਕਰੀਏ ਪੰਜਾਬ ਦੇ ਵਿੱਚ ਅਸੀਂ ਬੈਠੇ ਹਾਂ ਤਾਂ ਪੰਜਾਬ ਦੇ ਹਾਲਾਤ ਤਾਂ ਸਾਨੂੰ ਪਤਾ ਹੀ ਨੇ, ਕਿਉਂਕਿ ਸਾਡਾ ਆਰ ਡੀ ਐਫ ਦਾ, ਐਨ ਐਚ ਐਮ ਦਾ ਸਰਕਾਰ ਕਨੀ ਪੰਜ ਹਜ਼ਾਰ ਕਰੋੜ ਰੁਪਏ ਤੋਂ ਵੱਧ ਰੁਪਇਆ ਬਕਾਇਆ ਖੜ੍ਹਾ ਹੈ। ਕੇਂਦਰ ਸਰਕਾਰ ਇਹ ਰੁਪਏ ਜਾਰੀ ਕਰਨ ਦੀ ਥਾਂ ਤੇ ਜਿਹੜਾ ਹੈਗਾ ਨਵੇਂ-ਨਵੇਂ ਅੜਿੱਕੇ ਲਾਉਣ ਦੀ ਕੋਸ਼ਿਸ਼ਾਂ ਕਰ ਰਹੀ ਹੈ। ਆਰ ਡੀ ਐਫ ਦੇ ਨਾਲ ਤਾਂ ਸਾਡੇ ਪਿੰਡਾਂ ਦਾ ਪੂਰਾ ਵਿਕਾਸ ਹੀ ਰੁਕਿਆ ਪਿਆ, ਕਿਉਂਕਿ ਆਰ ਡੀ ਐਫ ਦੀ ਵਰਤੋਂ ਪਿੰਡਾਂ ਦੀਆਂ ਲਿੰਕ ਸੜਕਾਂ ਬਣਾਉਣ ਦੇ ਵਿੱਚ, ਮੰਡੀਆਂ ਦੀ ਦੇਖਭਾਲ ਕਰਨ ਦੇ ਵਿੱਚ ਜਾਂ ਹੋਰ ਦਿਹਾਤੀ ਖੇਤਰ ਦੇ ਜਿਹੜਾ ਹੈਗਾ ਕੰਮਾਂ 'ਤੇ ਵਰਤੋਂ ਕੀਤੀ ਜਾਂਦੀ ਹੈ। ਅਤੇ ਇਸੇ ਤਰ੍ਹਾਂ ਐਨ ਐਚ ਐਮ ਦੀ ਵਰਤੋਂ, ਜਿਹੜਾ ਐਨ ਐਚ ਐਮ ਦੇ ਫੰਡ ਨੇ ਉਹਨਾਂ ਦੀ ਸਿਹਤ ਸਹੂਲਤਾਂ ਨੂੰ ਲੈ ਕੇ ਵਰਤੋਂ ਕੀਤੀ ਜਾਂਦੀ ਹੈ। ਅਤੇ ਸਾਡੇ ਹਾਲੇ ਤੱਕ ਪੰਜ ਹਜ਼ਾਰ ਕਰੋੜ ਰੁਪਏ ਤੋਂ ਵੱਧ ਰਕਮ ਸਰਕਾਰ ਕਨੀ ਬਕਾਇਆ ਖੜ੍ਹੀ ਹੈ ਅਤੇ ਸਰਕਾਰ ਦੇਣ ਦਾ ਨਾਮ ਨਹੀਂ ਲੈ ਰਹੀ। ਅਤੇ ਇਸੇ ਤਰ੍ਹਾਂ ਜੇ ਦੇਖੀਏ ਤਾਂ ਪੱਛਮ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਵੱਲੋਂ ਵੀ ਇਹ ਮੁੱਦਾ ਜ਼ੋਰ ਸ਼ੋਰ ਨਾਲ ਚੁੱਕਿਆ ਜਾ ਰਿਹਾ ਵੀ ਕੇਂਦਰ ਸਰਕਾਰ ਉਹਨਾਂ ਦੇ ਸੂਬੇ 'ਤੇ ਜਿਹੜੀ ਬਕਾਏ ਰਾਸ਼ੀ ਹੈ ਉਹਨਾਂ ਨੂੰ ਜਾਰੀ ਕਰਨ ਦਾ ਨਾਮ ਨਹੀਂ ਲੈ ਰਹੀ ਹੈ, ਜਾਰੀ ਨਹੀਂ ਕਰ ਰਹੀ ਹੈ, ਜਿਸ ਕਰਕੇ ਪੱਛਮ ਬੰਗਾਲ ਨੂੰ ਵੀ ਕਈ ਤਰ੍ਹਾਂ ਦੀ ਔਕੜਾਂ ਦਾ ਸਾਹਮਣਾ ਕਰਨਾ ਪੈ ਰਿਹਾ। ਇੰਨਾ ਹੀ ਨਹੀਂ, ਅੱਜ ਹਾਲਾਤ ਇਹ ਪਹੁੰਚ ਗਏ ਨੇ ਵੀ ਕਿ ਸੂਬਿਆਂ ਨੂੰ ਆਪਣੇ ਹੀ ਪੈਸੇ ਲੈਣ ਲਈ ਕੇਂਦਰ ਸਰਕਾਰ ਦੇ ਦਰਵਾਜ਼ੇ ਵਾਰ-ਵਾਰ ਖਟਖਟਾਉਣੇ ਪੈ ਰਹੇ ਨੇ। ਇੰਨਾ ਹੀ ਨਹੀਂ, ਲੰਘੇ ਦਿਨ ਮਮਤਾ ਬੈਨਰਜੀ ਨੂੰ ਤਾਂ ਪ੍ਰਧਾਨ ਮੰਤਰੀ ਤੱਕ ਨਾਲ ਮੁਲਾਕਾਤ ਕਰਨੀ ਪਈ ਵੀ ਕਿ ਸਾਡੇ ਸੂਬੇ ਦਾ ਇੰਨੀ ਰਾਸ਼ੀ ਬਕਾਇਆ ਪਈ ਹੈ ਕੇਂਦਰ ਸਰਕਾਰ ਵੱਲ, ਉਹ ਰਾਸ਼ੀ ਜਾਰੀ ਕਰ ਦਿੱਤੀ ਜਾਵੇ। ਤਾਂ ਇਸ ਤੋਂ ਪਤਾ ਲੱਗਦਾ ਵੀ ਕਿ ਕੇਂਦਰ ਸਰਕਾਰ ਕਿਹੋ ਜਿਹੀ ਨੀਅਤ ਤੇ ਨੀਤੀ ਨਾਲ ਕੰਮ ਕਰ ਰਹੀ ਹੈ, ਵੀ ਕਿ ਗੈਰ ਭਾਜਪਾਈ ਸੂਬਿਆਂ ਦੀਆਂ ਸਰਕਾਰਾਂ ਨੂੰ ਕਿਵੇਂ ਲਗਾਤਾਰ ਨਿਸ਼ਾਨੇ ਤੇ ਬਣਾਉਣ ਦੀ ਕੋਸ਼ਿਸ਼ਾਂ ਕਰ ਰਹੀ ਹੈ।
ਪਰ ਵਿਰੋਧੀ ਪਾਰਟੀਆਂ ਵੀ ਟਸ ਤੋਂ ਮਸ ਨਹੀਂ ਹੋ ਰਹੀਆਂ। ਉਹਨਾਂ ਵੱਲੋਂ ਲਗਾਤਾਰ ਆਪਣੀ ਬਕਾਇਆ ਰਾਸ਼ੀ ਜਾਰੀ ਕਰਵਾਉਣ ਲਈ ਸਰਕਾਰ ਦੇ ਦਰਵਾਜ਼ੇ ਵਾਰ-ਵਾਰ ਖਟਖਟਾਏ ਜਾ ਰਹੇ ਨੇ ਤੇ ਉਹਨਾਂ ਦਾਅਵਾ ਕਰ ਰਹੇ ਨੇ ਵੀ ਕਿ ਉਹ ਆਪਣੀ ਰਾਸ਼ੀ ਲੈ ਕੇ ਰਹਿਣਗੇ। ਇੰਨਾ ਹੀ ਨਹੀਂ, ਮਮਤਾ ਬੈਨਰਜੀ ਨੇ ਤਾਂ ਬਾਹਰ ਆ ਕੇ ਦਾਅਵਾ ਕੀਤਾ ਹੈ ਵੀ ਕਿ ਪ੍ਰਧਾਨ ਮੰਤਰੀ ਨੇ ਮੁਲਾਕਾਤ ਦੌਰਾਨ ਕਿਹਾ ਵੀ ਕਿ ਇਹੋ ਜਿਹੇ ਮੁੱਦੇ ਤਾਂ ਕੇਂਦਰ ਤੇ ਸੂਬੇ ਦੇ ਅਧਿਕਾਰੀ ਆਪਸੀ ਤਾਲਮੇਲ ਨਾਲ ਵੀ ਸੁਲਝਾ ਸਕਦੇ ਨੇ, ਇਹ ਕੋਈ ਵੱਡਾ ਮਸਲਾ ਨਹੀਂ ਹੈ। ਤਾਂ ਉਹਨਾਂ ਨੇ ਕਿਹਾ ਵੀ ਕਿ ਕੇਂਦਰ ਸਰਕਾਰ ਦੀਆਂ ਵੱਖ-ਵੱਖ ਟੀਮਾਂ ਇੱਕ ਸੌ ਪਚਵੰਜਾ ਵਾਰ ਸੂਬੇ ਦਾ ਦੌਰਾ ਕਰ ਚੁੱਕੀਆਂ ਨੇ। ਉਹਨਾਂ ਵੱਲੋਂ ਹਰ ਵਾਰ ਕੋਈ ਨਾ ਕੋਈ ਨਵਾਂ ਜਿਹੜਾ ਇੱਕ ਰੁਕਾਵਟ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਕਿ ਜਿਸ ਦਾ ਸਰਕਾਰ ਵੱਲੋਂ ਇੱਕ ਸਪਸ਼ਟੀਕਰਨ ਵੀ ਦਿੱਤਾ ਗਿਆ, ਪਰ ਉਸ ਦੇ ਬਾਵਜੂਦ ਵੀ ਜਿਹੜਾ ਹੈਗਾ ਉਹਨਾਂ ਦੇ ਫੰਡ ਜਾਰੀ ਨਹੀਂ ਹੋ ਰਹੇ, ਉਹਨਾਂ ਦੀ ਬਕਾਇਆ ਰਾਸ਼ੀ ਜਾਰੀ ਨਹੀਂ ਹੋ ਰਹੀ। ਤੇ ਇਸ ਤਰ੍ਹਾਂ ਦੀ ਮੰਗ ਕੱਲ੍ਹ ਮਮਤਾ ਬੈਨਰਜੀ ਕਰਕੇ ਆਏ ਨੇ। ਤੇ ਇਸ ਦੇ ਨਾਲ ਹੀ ਜੇ ਗੱਲ ਕਰੀਏ ਤਾਂ ਇਹ ਇਕੱਲਾ ਕੋਈ ਜਿਵੇਂ ਪੰਜਾਬ ਤੇ ਪੱਛਮ ਬੰਗਾਲ ਨਾਲ ਨਹੀਂ, ਬਲਕਿ ਕੇਰਲ ਨਾਲ ਤਾਂ ਇਸ ਤੋਂ ਵੀ ਹੋਰ ਜਿਹੜਾ ਹੈਗਾ ਧੱਕੇਸ਼ਾਹੀ ਵਾਲਾ ਕੰਮ ਕੀਤਾ ਜਾ ਰਿਹਾ, ਕਿਉਂਕਿ ਕੇਂਦਰ ਸਰਕਾਰ ਵੱਲੋਂ ਕੇਰਲ ਦੇ ਵਿੱਚ ਜਿਹੜੀ ਉੱਥੇ ਦੀ ਸੂਬਾ ਸਰਕਾਰ ਹੈ ਉਸ ਨੂੰ ਆਪਣਾ ਕਰਜ਼ਾ ਲੈਣ ਲਈ ਜਿਹੜਾ ਹੈਗਾ ਰੋਕਿਆ ਜਾ ਰਿਹਾ, ਉਸਦੇ ਅਧਿਕਾਰ ਸੀਮਿਤ ਕੀਤੇ ਜਾ ਰਹੇ ਨੇ ਤੇ ਇਹੋ ਜਿਹੇ ਉੱਥੇ ਹਾਲਾਤ ਬਣ ਰਹੇ ਨੇ। ਤੇ ਇਸ ਲਈ ਜਿਹੜਾ ਹੈਗਾ ਉੱਥੇ ਦੀ ਸੂਬਾ ਸਰਕਾਰ ਦਾ ਵੀ ਦਾਅਵਾ ਹੈ ਵੀ ਕਿ ਉਹਨਾਂ ਨੂੰ ਤਾਂ ਬਜਟ ਦੇ ਵਿੱਚ ਇਸ ਵਾਰ ਤੇਈ ਹਜ਼ਾਰ ਕਰੋੜ ਰੁਪਏ ਦਾ ਪ੍ਰਬੰਧ ਕਰਨਾ ਵੀ ਮੁਸ਼ਕਲ ਹੋ ਚੁੱਕਾ ਹੈ। ਵੀ ਕਿ ਇਹੋ ਜਿਹੇ ਹਾਲਾਤ ਸਾਡੇ ਦੇਸ਼ ਦੇ ਸੂਬਿਆਂ ਦੇ ਬਣਦੇ ਜਾ ਰਹੇ ਨੇ। ਤੇ ਨਾਲ ਹੀ ਜੇ ਅਸੀਂ ਗੱਲ ਕਰੀਏ ਤਾਂ ਸੰਵਿਧਾਨ ਦੀ ਧਾਰਾ ਦੋ ਸੌ ਤਰਾਨਵੇਂ ਬਟਾ ਤਿੰਨ ਜਿਹੜਾ ਹੈਗਾ ਉਹ ਇਸ ਬਾਰੇ ਦੀ ਗੱਲ ਕਰੀਏ ਤਾਂ ਉਸ 'ਚੋਂ ਕਈ ਚੀਜ਼ਾਂ ਨਿਕਲ ਕੇ ਆਉਂਦੀਆਂ ਨੇ, ਕਿਉਂਕਿ ਉਹ ਧਾਰਾ ਇਹ ਸੂਬਿਆਂ ਦੇ ਕਰਜ਼ੇ ਲੈਣ ਦੀ ਅਗਵਾਈ ਕਰਦੀ ਨੇ, ਉਸ ਨਾਲ ਸੰਬੰਧਿਤ ਨੇ। ਤੇ ਉਸ ਧਾਰਾ ਦੇ ਵਿੱਚ ਕਿਹਾ ਗਿਆ ਵੀ ਕਿ ਜਿਸ ਵੀ ਸੂਬੇ ਨੇ ਕਰਜ਼ੇ ਲੈਣੇ ਹੋਣ ਤੇ ਉਹ ਵਾਪਸ ਨਾ ਕਰ ਪਾਵੇ ਤਾਂ ਕੇਂਦਰ ਸਰਕਾਰ ਵੱਲੋਂ ਜਿਹੜਾ ਹੈਗਾ ਹੋਰ ਕਰਜ਼ਾ ਲੈਣ ਤੋਂ ਜਿਹੜਾ ਹੈਗਾ ਰੁਕਾਵਟਾਂ ਲਗਾ ਦਿੱਤੀਆਂ ਜਾਂਦੀਆਂ ਨੇ, ਪਾਬੰਦੀ ਲਗਾਈ ਜਾਂਦੀ ਹੈ, ਮਨਾਹੀ ਕੀਤੀ ਜਾਂਦੀ ਹੈ ਵੀ ਸੂਬਾ ਸਰਕਾਰਾਂ ਪਹਿਲੇ ਕਰਜ਼ੇ ਤਾਂ ਵਾਪਸ ਨਹੀਂ ਕਰ ਪਾ ਰਹੀਆਂ ਤੇ ਨਵੇਂ ਕਰਜ਼ੇ ਕਿੱਥੋਂ ਜਿਹੜਾ ਹੈਗਾ ਦਵੇ। ਤੇ ਇਸੇ ਕਰਕੇ ਕੇਂਦਰ ਦਾ ਦਾਅਵਾ ਹੈ ਵੀ ਕਿ ਉਹ ਇਸ ਧਾਰਾ ਅਧੀਨ ਜਿਹੜਾ ਹੈਗਾ ਉਹ ਰੁਕਾਵਟ ਖੜ੍ਹੀ ਕਰ ਰਹੇ ਨੇ, ਮਨਾਹੀ ਕਰ ਰਹੇ ਨੇ। ਪਰ ਨਾਲ ਹੀ ਜੇ ਗੱਲ ਕਰੀਏ ਸੂਬਿਆਂ ਦੀ ਤਾਂ ਸੂਬੇ ਸਰਕਾਰਾਂ ਦਾਅਵਾ ਕਰ ਰਹੀਆਂ ਨੇ ਵੀ ਇਹ ਧਾਰਾ ਸਿਰਫ ਕੇਂਦਰ ਸਰਕਾਰ ਨਾਲ ਸੰਬੰਧਿਤ ਕਰਜ਼ਿਆਂ 'ਤੇ ਜਿਹੜਾ ਹੈਗਾ ਲਾਗੂ ਹੁੰਦੀ ਹੈ, ਵੀ ਜੇਕਰ ਸੂਬਿਆਂ ਵੱਲੋਂ ਕੇਂਦਰ ਸਰਕਾਰ ਤੋਂ ਕੋਈ ਕਰਜ਼ੇ ਲਏ ਗਏ ਹੋਣ ਤੇ ਉਹ ਕਰਜ਼ੇ ਵਾਪਸ ਨਾ ਕੀਤੇ ਜਾ ਰਹੇ ਹੋਣ ਤਾਂ ਜਿਹੜਾ ਹੈਗਾ ਇਹੋ ਜਿਹੀ ਧਾਰਾ ਲਾਗੂ ਹੁੰਦੀ ਹੈ ਵੀ ਕੇਂਦਰ ਸਰਕਾਰ ਉੱਥੇ ਪਾਬੰਦੀ ਲਗਾ ਸਕਦੀ ਹੈ ਵੀ ਕਿ ਸੂਬੇ ਨੇ ਭਾਈ ਸਾਡੇ ਪਹਿਲੇ ਕਰਜ਼ੇ ਤਾਂ ਵਾਪਸ ਨਹੀਂ ਕੀਤੇ, ਅਸੀਂ ਹੋਰ ਕਰਜ਼ਾ ਕਿਉਂ ਦਈਏ। ਬਲਕਿ ਇਹ ਧਾਰਾ ਜਿਹੜੀ ਹੈ ਹੋਰਨਾਂ ਸਰੋਤਾਂ ਤੋਂ ਜਾਂ ਵੱਖ-ਵੱਖ ਥਾਵਾਂ ਤੋਂ ਹੋਰ ਥਾਵਾਂ ਤੋਂ ਲਏ ਗਏ ਕਰਜ਼ਿਆਂ 'ਤੇ ਲਾਗੂ ਨਹੀਂ ਹੁੰਦੀ। ਇਸ ਗੱਲ ਦਾ ਦਾਅਵਾ ਜਿਹੜਾ ਹੈ ਉਹ ਸੂਬੇ ਦੀਆਂ ਸਰਕਾਰਾਂ ਕਰ ਰਹੀਆਂ ਨੇ ਤੇ ਉਹ ਨਾਲ ਹੀ ਕਹਿ ਰਹੀਆਂ ਨੇ ਵੀ ਕਿ ਕੇਂਦਰ ਸਰਕਾਰ ਜਾਣਬੁੱਝ ਕੇ ਜਿਹੜਾ ਹੈਗਾ ਰੁਕਾਵਟਾਂ ਖੜ੍ਹੀਆਂ ਕਰ ਰਹੀ ਹੈ, ਔਕੜਾਂ ਜਿਹੜੇ ਹੈਗਾ ਖੜ੍ਹੀ ਕਰਨ ਦੀ ਕੋਸ਼ਿਸ਼ ਕਰ ਰਿਹਾ। ਅਤੇ ਨਾਲ ਹੀ ਜੇ ਗੱਲ ਕਰੀਏ ਤਾਂ ਇੱਕ ਚੀਜ਼ ਹੋਰ ਵੀ ਸਪਸ਼ਟ ਹੈ ਵੀ ਕੋਈ ਵੀ ਸਰਕਾਰ ਹੋਵੇ, ਚਾਹੇ ਸੂਬੇ ਦੀ ਹੋਵੇ ਚਾਹੇ ਕੇਂਦਰ ਦੀ ਹੋਵੇ, ਉਸ ਨੂੰ ਆਪਣਾ ਉੱਥੇ ਕੰਮਕਾਜ ਚਲਾਉਣ ਲਈ ਸਮੇਂ-ਸਮੇਂ 'ਤੇ ਕਰਜ਼ੇ ਲੈਣੇ ਪੈਂਦੇ ਨੇ। ਉਹ ਕਰਜ਼ੇ ਲੈਂਦੇ ਨੇ, ਕਰਜ਼ੇ ਕੁਝ ਸਮੇਂ ਬਾਅਦ ਉਤਾਰ ਦਿੱਤੇ ਜਾਂਦੇ ਨੇ। ਅਤੇ ਜੇ ਇਸ ਲਈ ਜਿਹੜਾ ਹੈਗਾ ਕਰਜ਼ਿਆਂ 'ਤੇ ਕੋਈ ਪਾਬੰਦੀ ਲਗਾਈ ਨਹੀਂ ਜਾ ਸਕਦੀ ਕਿਉਂਕਿ ਕਰਜ਼ੇ ਲੈਣ ਦੇਣ ਤਾਂ ਚੱਲਦਾ ਰਹਿੰਦਾ। ਜੇ ਗੱਲ ਕੇਂਦਰ ਸਰਕਾਰ ਦੀ ਕਰੀਏ ਤਾਂ ਕੇਂਦਰ ਸਰਕਾਰ ਵੀ ਵੱਡੀ ਗਿਣਤੀ 'ਚ ਕਰਜ਼ੇ ਲੈ ਰਿਹਾ। ਇੰਨਾ ਹੀ ਨਹੀਂ ਬਲਕਿ I M F ਨੇ ਤਾਂ ਕੇਂਦਰ ਸਰਕਾਰ ਨੂੰ ਉਰੇ ਤੱਕ ਤਾੜਨਾ ਕੀਤੀ ਹੈ ਵੀ ਕੇਂਦਰ ਸਰਕਾਰ ਜਿਸ ਹਿਸਾਬ ਸਿਰ ਕਰਜ਼ੇ ਲੈ ਰਿਹਾ, ਆਉਣ ਵਾਲੇ ਸਮੇਂ 'ਚ ਇਸ ਤਰ੍ਹਾਂ ਹੋ ਸਕਦਾ ਕਿ ਸਾਡੀ ਜਿੰਨੀ ਕੁ ਉੱਥੇ ਲਾਗਤ ਹੋਵੇ ਜਾਂ ਜਿੰਨੇ ਕੁ ਸਾਡੇ ਪ੍ਰਬੰਧ ਹੋਵੇ, ਉਸ ਤੋਂ ਵੱਧ ਜਿਹੜਾ ਹੈਗਾ ਸਾਡਾ ਕਰਜ਼ਾ ਪਹੁੰਚ ਸਕਦਾ। ਤਾਂ ਇਹੋ ਜਿਹੀ ਤਾੜਨਾ ਵੀ ਕੇਂਦਰ ਸਰਕਾਰ ਨੂੰ ਕੀਤੀ ਜਾ ਰਹੀ ਹੈ। ਤਾਂ ਦੋਸਤੋ, ਇਹਨਾਂ ਸਾਰੇ ਹਾਲਾਤਾਂ 'ਚ ਇਹੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਅਤੇ ਸੂਬੇ ਵੀ ਵਾਰ-ਵਾਰ ਸਵਾਲ ਕਰਦੇ ਨੇ ਵੀ ਆਖਿਰਕਾਰ ਕੇਂਦਰ ਸਰਕਾਰ ਵੱਲੋਂ ਜਿਹੜੇ ਗੈਰ ਭਾਜਪਾਈ ਸੂਬੇ ਨੇ ਜਾਂ ਭਾਜਪਾ ਦੇ ਵਿਰੋਧੀ ਪਾਰਟੀਆਂ ਦੇ ਸੂਬੇ ਨੇ, ਉਹਨਾਂ ਨੂੰ ਹੀ ਕਿਉਂ ਜਾਣਬੁੱਝ ਕੇ ਨਿਸ਼ਾਨਾ ਬਣਾਇਆ ਜਾ ਰਿਹਾ? ਜਾਂ ਤਾਂ ਸੂਬਾ ਸਰਕਾਰ ਜਿਹੜੇ ਭਾਜਪਾ ਸ਼ਾਸਿਤ ਸੂਬੇ ਨੇ ਉੱਥੇ ਵੀ ਉਹ ਮਾਲੀ ਮਦਦ ਨਾ ਕਰੇ ਜੋ ਹੁਣ ਕਰ ਰਿਹਾ, ਜਾਂ ਹੋਰ ਕਿਸੇ ਢੰਗ ਤਰੀਕੇ ਨਾਲ ਜਿਵੇਂ ਉਹਨਾਂ ਦੀ ਹੋਰ ਪ੍ਰਬੰਧ ਕਰਕੇ ਦਿੱਤੇ ਜਾਂਦੇ ਨੇ ਉਹ ਵੀ ਨਾ ਕਰੇ, ਜਾਂ ਫਿਰ ਉਹ ਸਾਰੇ ਸੂਬਿਆਂ ਦੇ ਵਿੱਚ ਇੱਕ ਬਰਾਬਰ ਕਰੇ। ਤਾਂ ਇਹੋ ਜਿਹੀ ਮੰਗ ਵੱਖ-ਵੱਖ ਸੂਬੇ ਕਰ ਰਹੇ ਨੇ। ਅਤੇ ਦੂਜੇ ਪਾਸੇ ਕੇਂਦਰ ਸਰਕਾਰ ਵੱਲੋਂ ਦਾਅਵਾ ਤਾਂ ਇਹੀ ਕੀਤਾ ਜਾ ਰਿਹਾ ਵੀ ਕਿ ਅਸੀਂ ਵਿਕਸਿਤ ਭਾਰਤ ਵਾਲੇ ਪਾਸੇ ਪੈਰ ਵਧਾ ਰਹੇ ਹਾਂ, ਅਸੀਂ ਦੇਸ਼ ਦੀ ਅਰਥਚਾਰੇ ਨੂੰ ਦੁਨੀਆ ਦਾ ਸਭ ਤੋਂ ਮਜ਼ਬੂਤ ਅਰਥਚਾਰਾ ਬਣਾਉਣ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਪਰ ਜਿਵੇਂ ਸਾਡੇ ਦੇਸ਼ ਦੇ ਵਿੱਚ ਆਹ ਗੈਰ ਭਾਜਪਾਈ ਸੂਬਿਆਂ ਦੇ ਹਾਲਾਤ ਬਣਦੇ ਜਾ ਰਹੇ ਨੇ ਜਾਂ ਜੋ ਭਾਜਪਾ ਵਿਰੋਧੀ ਪਾਰਟੀਆਂ ਨਾਲ ਸੰਬੰਧਿਤ ਸੂਬੇ ਨੇ ਉੱਥੇ ਦੇ ਜੋ ਹਾਲਾਤ ਨੇ, ਤਾਂ ਉਹਨਾਂ ਨੂੰ ਦੇਖ ਕੇ ਇੱਕ ਗੱਲ ਸਪਸ਼ਟ ਹੈ ਕਿ ਭਾਰਤ ਨਾ ਤਾਂ ਜਲਦ ਹੀ ਸਭ ਤੋਂ ਮਜ਼ਬੂਤ ਅਰਥਚਾਰਾ ਬਣ ਸਕਦਾ ਅਤੇ ਨਾ ਹੀ ਵਿਕਸਿਤ ਭਾਰਤ ਦੀ ਜਿਹੜਾ ਰੇਸ ਦੇ ਵਿੱਚ ਤੇਜ਼ੀ ਨਾਲ ਅੱਗੇ ਵੱਧ ਸਕਦਾ। ਜੇ ਇਹੋ ਜਿਹੀ ਚੀਜ਼ਾਂ 'ਚ ਕੇਂਦਰ ਸਰਕਾਰ ਤੇਜ਼ੀ ਨਾਲ ਅੱਗੇ ਵਧਣਾ ਚਾਹੁੰਦੀ ਹੈ ਤਾਂ ਕੇਂਦਰ ਸਰਕਾਰ ਨੂੰ ਚਾਹੀਦਾ ਇਹੀ ਹੈ ਵੀ ਕਿ ਉਹ ਸਾਰੇ ਸੂਬਿਆਂ ਨੂੰ ਬਰਾਬਰ ਰੱਖੇ, ਇੱਕ ਅੱਖ ਨਾਲ ਦੇਖੇ। ਜਿਵੇਂ ਉਹ ਭਾਜਪਾ ਸ਼ਾਸਿਤ ਸੂਬਿਆਂ ਦੀ ਮਦਦ ਕਰ ਰਹੀ ਹੈ, ਉਸੇ ਤਰ੍ਹਾਂ ਉਹ ਗੈਰ ਭਾਜਪਾਈ ਸੂਬਿਆਂ ਦੀ ਵੀ ਮਦਦ ਕਰੇ, ਤਾਂ ਜੋ ਸਾਰੇ ਹੀ ਸੂਬੇ ਆਪਣੇ ਪੈਰੀਂ ਸਿਰ ਖੜ੍ਹੇ ਹੋ ਸਕਣ। ਉਹ ਆਰਥਿਕਤਾ ਪੱਖੋਂ ਵੀ, ਰੁਜ਼ਗਾਰ ਪੱਖੋਂ ਵੀ, ਹੋਰ ਜੋ ਉੱਥੇ ਦੀ ਸੁੱਖ ਸਹੂਲਤਾਂ ਪ੍ਰਬੰਧ ਨੇ ਉਹਨਾਂ 'ਚ ਵੀ ਜਿਹੜਾ ਹੈਗਾ ਮਜ਼ਬੂਤ ਹੋਣ, ਤਾਂ ਹੀ ਜਿਹੜਾ ਹੈਗਾ ਸਾਡਾ ਦੇਸ਼ ਵੀ ਮਜ਼ਬੂਤੀ ਵਾਲੇ ਪਾਸੇ ਅੱਗੇ ਵੱਧ ਸਕਦਾ। ਪਰ ਦੇਖਣਾ ਇਹੀ ਹੋਵੇਗਾ ਕੇਂਦਰ ਸਰਕਾਰ ਜਿਹੋ ਜਿਹੇ ਵਤੀਰੇ ਹੁਣ ਅਪਣਾ ਰਹੀ ਹੈ ਕਿ ਭਵਿੱਖ ਵਿੱਚ ਵੀ ਇਹੋ ਜਿਹਾ ਵਤੀਰਾ ਅਪਣਾਉਂਦੀ ਰਹੇਗੀ ਜਾਂ ਕੁਝ ਬਦਲਾਅ ਜਿਹੜਾ ਹੈਗਾ ਸਮੇਂ ਦੇ ਨਾਲ ਦੇਖਣ ਨੂੰ ਮਿਲੇਗਾ, ਉਹ ਤਾਂ ਸਮਾਂ ਹੀ ਦੱਸੇਗਾ। ਪਰ ਜੇ ਕੇਂਦਰ ਸਰਕਾਰ ਵਾਕਈ ਆਪਣੀ ਕਹਿ ਲਓ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਦੀ ਤੀਜੀ ਟਰਮ 'ਚ ਦੇਸ਼ ਨੂੰ ਸਭ ਤੋਂ ਵੱ- ਮਜ਼ਬੂਤ ਆਰਥਿਕਤਾ ਵੱਲ ਅੱਗੇ ਲਿਜਾਉਣਾ ਚਾਹੁੰਦੇ ਨੇ ਜਾਂ ਵੀਹ ਸੌ ਸੰਤਾਲੀ ਤੱਕ ਦੇਸ਼ ਨੂੰ ਇੱਕ ਵਿਕਸਿਤ ਦੇਸ਼ ਜਿਹੜਾ ਹੈਗਾ ਬਣਾਉਣ ਦੀ ਜਿਹੜਾ ਟੀਚਾ ਮਿੱਥਿਆ ਉਸ ਨੂੰ ਪੂਰਾ ਕਰਨਾ ਚਾਹੁੰਦੇ ਨੇ, ਤਾਂ ਸਾਰੇ ਸੂਬਿਆਂ ਨੂੰ ਨਾਲ ਲੈ ਕੇ ਚੱਲਣ ਦੀ ਲੋੜ ਹੈ, ਸਾਰੇ ਸੂਬਿਆਂ ਦਾ ਬਣਦਾ ਧਿਆਨ ਰੱਖਣ ਦੀ ਲੋੜ ਹੈ, ਉਹਨਾਂ ਨੂੰ ਸਮੇਂ ਸਿਰ ਫੰਡ ਮੁਹੱਈਆ ਕਰਵਾਉਣ ਦੀ ਲੋੜ ਹੈ। ਇਹ ਕੇਂਦਰ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਉਸ ਨੂੰ ਸਮੇਂ ਸਿਰ ਇਹ ਜ਼ਿੰਮੇਵਾਰੀ ਪੂਰੀ ਕਰਨੀ ਚਾਹੀਦੀ ਹੈ, ਤਾਂ ਹੀ ਕੇਂਦਰ ਸਰਕਾਰ ਦੇ ਇਹ ਟੀਚੇ ਜਿਹੜੇ ਨੇ ਪੂਰੇ ਹੋ ਸਕਦੇ ਨੇ ਤੇ ਕੇਂਦਰ ਸਰਕਾਰ ਤੇਜ਼ੀ ਨਾਲ ਇਹਨਾਂ ਵੱਲ ਅੱਗੇ ਵੱਧ ਸਕਦਾ ਹੈ। ਤੇ ਕੇਂਦਰ ਸਰਕਾਰ ਹੁਣ ਇਸ ਵੱਲ ਕਿੰਨਾ ਕੁ ਸਰਗਰਮੀ ਨਾਲ ਸੋਚਦਾ ਹੈ ਜਾਂ ਇਸ ਵੱਲ ਕਿੰਨਾ ਕੁ ਧਿਆਨ ਦਿੰਦਾ ਹੈ, ਉਹ ਤਾਂ ਸਮਾਂ ਹੀ ਦੱਸੇਗਾ। ਤੇ Punjabi Tribune ਤੁਹਾਡੇ ਤੱਕ ਇਹੋ ਜਿਹੇ ਜਨਤਕ ਮੁੱਦਿਆਂ ਨੂੰ ਤੇ ਲੋਕਾਂ ਦੀਆਂ ਸਮੱਸਿਆਵਾਂ ਨੂੰ ਤੁਹਾਡੇ ਤੱਕ ਪਹੁੰਚਾਉਂਦਾ ਰਹੇਗਾ, ਤੁਹਾਡੇ ਅੱਗੇ ਰੱਖਦਾ ਰਹੇਗਾ। ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।